ਸਾਰਿਆਂ ਨੂੰ ਇਹ ਆਪਣੇ ਸ਼ਿਵ ਮੰਦਿਰ ਕਮੇਟੀ ਵੱਲੋਂ ਸੰਗਤਾਂ ਦੇ ਆਪਣੇ ਸਹਿਯੋਗ ਨਾਲ ਸ਼ਿਵ ਮੰਦਿਰ ਕਮੇਟੀ ਵੱਲੋਂ ਆਹ ਲੰਗਰ ਚੱਲਦਾ, ਦੇਖੋ ਵੱਡੀ ਤਾਦਾਦ ਵਿੱਚ ਤੇ ਸ਼ਰਧਾਲੂ ਛਕਦੇ ਰਹੇ ਨੇ ਤੇ ਲੰਗਰ ਛਕ ਰਹੇ, ਦੇਖੋ ਸੇਵਾ ਕਰਦੇ ਹੋਏ ਨੇ। ਆ ਦੇਖੋ ਚੌਲ ਬਣੇ ਹੋਏ ਆ ਪ੍ਰਸ਼ਾਦੇ ਸ਼ਿਵ ਮੰਦਿਰ ਕਮੇਟੀ ਵੱਲੋਂ। ਇਹ ਦੇਖੋ ਮਾਤਾ ਦੇ ਜਿਹੜੇ ਨਰਾਤੇ ਆ ਉਹਦੇ ਸੰਬੰਧ ਵਿੱਚ ਜੋ ਸ਼ਰਧਾਲੂ ਨੈਣਾ ਦੇਵੀ ਜਾ ਰਹੇ ਨੇ ਤੇ ਉਹਨਾਂ ਲਈ ਇਹ ਦੇਖੋ ਆ ਚੱਲ ਰਿਹਾ ਲੰਗਰ। ਦੇਖੋ ਵੱਡੀ ਤਾਦਾਦ ਵਿੱਚ ਲੋਕ ਲੰਗਰ ਛਕ ਰਹੇ ਨੇ। ਇਹ ਇਹਨਾਂ ਦਾ ਲੰਗਰ ਆ ਤੇ ਆਹ ਦੇਖੋ ਵੱਡੀ ਤਾਦਾਦ ਵਿੱਚ ਸ਼ਿਵ ਮੰਦਿਰ ਕਮੇਟੀ ਵੱਲੋਂ ਜਿਹੜਾ ਲੰਗਰ ਲਾਇਆ ਆ ਹੈ ਸਭ ਆਪਣਾ ਅਨਾਜ ਮੰਡੀ ਤੇ ਉੱਤੇ ਸਥਾਨ ਤੇ ਇਹ ਲੰਗਰ ਹਰੇਕ ਸਾਲ ਲਾਇਆ ਜਾਂਦਾ। ਤੇ ਇਹ ਦੇਖੋ ਬੀਬੀਆਂ ਭਾਂਡੇ ਧੋਣ ਦੀ ਸੇਵਾ ਕਰਦੀਆਂ ਤੇ ਭਾਂਡੇ ਧੋਣ ਦੀ ਸੇਵਾ ਕਰਦੀਆਂ। ਹਾਂ ਹਾਂ ਜੀ,
ਜੈ ਮਾਤਾ ਦੀ। ਸਾਵਣ ਦੇ ਨਰਾਤਿਆਂ ਵਿੱਚ ਪਿੰਡ ਧਨੌਲੀ ਵੱਲੋਂ ਮਾਤਾ ਦੇ ਭਗਤਾਂ ਲਈ ਲੰਗਰ ਲਗਾਇਆ ਜਾਂਦਾ ਹੈ ਤੇ ਤੁਸੀਂ ਦੇਖ ਸਕਦੇ ਆ ਵੀ ਬਹੁਤ ਰਸ਼ ਹੈ ਤੇ ਰੋਜ਼ ਇੱਦਾਂ ਹੀ ਰਸ਼ ਰਹਿੰਦਾ ਹੈ।
ਹਾਂ ਹਾਂ ਹੂੰ ਹੂੰ ਹਾਂ ਹਾਂ। ਕਿੰਨੀ ਤਰੀਕ ਤੇ ਸ਼ੁਰੂ ਕਰਿਆ ਦਾ ਲੰਗਰ ਇਹ ਆਪਣਾ?
ਇਹ ਅਸੀਂ ਲੰਗਰ ਜੀ 5 ਤਰੀਕ ਤੋਂ ਸ਼ੁਰੂ ਕਰਿਆ ਤਾ ਤੇ ਜਿਹੜਾ ਮਾਤਾ ਦੀ ਇੱਛਾ ਤੱਕ ਜਦ ਤੱਕ ਚੱਲਦਾ ਹੈ ਚੱਲੀ ਜਾਣਾ ਹੈ।
ਅੱਛਾ ਜੀ। ਕਿੰਨੀ ਤਰੀਕ ਤੱਕ ਚੱਲਣਾ ਜੀ ਲੰਗਰ ਆਪਣਾ?
ਇਹ ਡੇਟ ਕੋਈ ਨਹੀਂ ਹੈ ਜੀ, ਜਦੋਂ ਤੱਕ ਚਾਲਾ ਚੱਲ ਰਿਹਾ ਹੈ, ਭਗਤ ਆ ਰਹੇ ਆ, ਉਦੋਂ ਤੱਕ ਲੰਗਰ ਚੱਲਦਾ ਰਹਿਣਾ।
ਅੱਛਾ ਜੀ, ਅੱਛਾ ਜੀ। ਕਿਆ ਕਹਿਣਾ ਚਾਹੁੰਦੇ, ਕੋਈ ਦਿੱਕਤ ਪਰੇਸ਼ਾਨੀ? ਮੀਂਹ ਵੀ ਆਉਂਦਾ ਵਾਰ ਵਾਰ, ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਜੀ ਲੰਗਰ?
ਦਿੱਕਤ ਪਰੇਸ਼ਾਨੀ ਸਾਨੂੰ ਕੋਈ ਨਹੀਂ ਆ, ਬਸ ਸਿਰਫ ਮੰਡੀ ਬੋਰਡ ਤੋਂ ਇਹੀ ਉਮੀਦ ਆ ਵੀ ਅਗਰ ਉਰੇ ਮੰਡੀ ਬੋਰਡ ਸ਼ੈੱਡ ਪਵਾ ਦੇਵੇ ਤਾਂ ਸਾਡਾ ਲੰਗਰ ਬਹੁਤ ਵਧੀਆ ਚੱਲ ਸਕਦਾ ਏ, ਕਿਉਂਕਿ ਲੰਗਰ ਨੂੰ ਸਾਡੇ ਨੂੰ 40 ਸਾਲ ਹੋ ਗਏ ਉਹ ਲੱਗਦੇ ਨੂੰ।
ਹਾਂਜੀ। ਅੱਛਾ। ਹੂੰ। ਪੁਰਾਣਾ ਲੰਗਰ ਹੈ ਜੀ।
ਹਾਂ, ਅਸੀਂ ਬਹੁਤ ਐਪਲੀਕੇਸ਼ਨਾਂ ਦੇ ਲਈਆਂ ਮੰਡੀ ਬੋਰਡ ਨੂੰ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ। ਹਾਂ,
ਅਸੀਂ ਚਾਹੁੰਦੇ ਮੰਡੀ ਬੋਰਡ ਸੁਣਵਾਈ ਕਰੇ ਤੇ ਇੱਥੇ ਸ਼ੈੱਡ ਪਾਈ ਜਾਵੇ।
ਤਾਂ ਜੋ ਫਿਰ ਸਹੂਲਤਾਂ ਪ੍ਰਦਾਨ ਹੋ ਸਕੇ ਨਾ।
ਹਾਂਜੀ, ਉਹਦੇ ਨਾਲ ਇੱਦਾਂ ਹੈ ਨਾ ਫਿਰ ਮੀਂਹ ਕਿਣੀ ਵਿੱਚ ਸ਼ਰਧਾਲੂ ਵੀ ਵਧੀਆ ਤਰੀਕੇ ਨਾਲ ਲੰਗਰ ਖਾ ਸਕਦੇ ਆ ਤੇ ਰਾਤ ਨੂੰ ਸੋਣੇ ਦੀ ਵਿਵਸਥਾ ਵਧੀਆ ਹੋ ਸਕਦੀ ਆ।
ਹੂੰ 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 ਆਉਣ ਜਾਣ ਰਾਹਗੀਰਾਂ ਨੂੰ ਹੈਂ। ਕੋਈ ਇੱਦਾਂ ਦਾ ਵੀ ਆ ਜਿਹੜਾ ਰਾਤ ਨੂੰ ਇੱਥੇ ਰਹਿੰਦਾ ਵਾ ਯਾਤਰੀ, ਕੋਈ ਸ਼ਰਧਾਲੂ ਕਿਹੜਾ ਤੁਹਾਡੇ ਚੱਲ ਇੱਥੇ ਲੰਗਰ?
ਹਾਂਜੀ, ਰਾਤ ਨੂੰ ਘੱਟੋ ਘੱਟ ਰਾਤ ਨੂੰ ਸਾਡੇ ਕੋਲ ਇੱਥੇ ਘੱਟੋ ਘੱਟ 250-300 ਯਾਤਰੀ ਰੁਕਦਾ ਜੀ, ਜਿਨ੍ਹਾਂ ਨੂੰ ਅਸੀਂ ਦਰੀਆਂ ਦਿੰਦੇ ਆ।
ਅੱਛਾ ਜੀ, ਅੱਛਾ।
ਉਹ ਆਪਣਾ ਰੋਟੀ ਪਾਣੀ ਖਾ ਕੇ ਰਾਤ ਨੂੰ ਆਰਾਮ ਕਰਦੇ ਆ ਤੇ ਸਵੇਰ ਨੂੰ ਚਾਹ ਪਾਣੀ ਪੀ ਕੇ ਆਪਣਾ ਚੱਲ ਜਾਂਦੇ ਆ।
ਧਰਮਸ਼ਾਲਾ ਵਿੱਚ ਵੀ ਕੋਈ ਸਮਾਂ ਪ੍ਰਬੰਧ ਹੈਗਾ ਜੀ ਆਪਣੀ ਘਨੌਲੀ ਦੀ?
ਹਾਂਜੀ, ਘਨੌਲੀ ਬਾਜ਼ਾਰ ਧਰਮਸ਼ਾਲਾ ਵਿੱਚ ਕੋਈ ਲੇਡੀਜ਼ ਆਉਂਦੀਆਂ ਏ ਨਾਲ, ਭਗਤਾਂ ਦੇ ਨਾਲ ਜਨਾਨੀਆਂ ਬੱਚੇ ਹੁੰਦੇ ਆ, ਤਾਂ ਉਹਨਾਂ ਨੂੰ ਅਸੀਂ ਧਰਮਸ਼ਾਲਾ 'ਚ ਭੇਜ ਦਿੰਦੇ ਆ ਤੇ ਨਹਾਉਣ ਧੋਣ ਦਾ, ਖਾਣ ਦਾ ਤੇ ਪੈਣ ਦਾ ਪੂਰਾ ਪ੍ਰਬੰਧ ਕਰਿਆ ਹੋਇਆ।
ਹਾਂ ਹੂੰ ਹੂੰ ਜੀ। ਇਹ ਨੌਜਵਾਨ ਮੈਂ ਦੇਖੇ, ਬੱਚੇ ਵੀ ਦੇਖੇ ਸੇਵਾ ਕਰਦੇ, ਕਿਆ ਕਹਿਣਾ ਚਾਹੋਗੇ?
ਨਹੀਂ, ਸਾਡੇ ਘਨੌਲੀ ਦਾ ਪੂਰਾ ਪਿੰਡ ਮਿਲ ਕੇ ਲੰਗਰ ਲਾਉਂਦਾ ਏ, ਹਿੰਦੂ ਸਿੱਖ ਸਾਰਾ ਭਾਈਚਾਰਾ ਮਿਲ ਕੇ ਲੰਗਰ ਲਾਉਂਦਾ ਏ।
ਹਾਂਜੀ ਹਾਂਜੀ। ਅੱਛਾ ਜੀ,
ਇੱਥੇ ਕੋਈ ਭੇਦਭਾਵ ਨਹੀਂ ਆ ਵੀ ਕਿਹਦਾ ਲੰਗਰ ਆ ਕਿਹਦਾ ਨਹੀਂ, ਇਹ ਸਾਰੇ ਪਿੰਡ ਦਾ ਲੰਗਰ ਹੈ।
ਅੱਛਾ ਜੀ, ਠੀਕ ਹੈ ਜੀ। ਚਲੋ ਹੋਰ ਕਿਆ ਕਹਿਣਾ ਚਾਹੋਗੇ ਜੀ?
ਬਸ ਜੀ, ਆਓ ਤੇ ਲੰਗਰ ਖਾਓ, ਮਾਤਾ ਦਾ ਆਸ਼ੀਰਵਾਦ ਲਓ।
ਠੀਕ ਹੈ ਜੀ। ਇਹ ਜੀ ਸੁੱਖ ਸੈਣੀ ਆਪਣੇ ਸ਼ਿਵ ਮੰਦਰ ਕਮੇਟੀ ਦੇ ਮੈਂਬਰ ਆ ਤੇ ਇਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਤੇ ਆ ਦੇਖੋ ਜੀ, ਇਹ ਵੱਡੀ ਤਾਦਾਦ ਵਿੱਚ ਇਹ ਦੇਖੋ ਦਾਲਾਂ ਬਣ ਰਹੀਆਂ, ਸਬਜ਼ੀਆਂ ਬਣ ਰਹੀਆਂ ਤੇ ਆਹ ਪੂਰੀਆਂ ਤੇ ਹੋਰ। ਤੇ ਇੱਧਰ ਬੀਬੀਆਂ ਰੋਟੀਆਂ ਬਣਾ ਰਹੀਆਂ ਨੇ, ਪ੍ਰਸ਼ਾਦਾ ਇਹ ਸਾਰਾ ਤਿਆਰ ਹੁੰਦਾ ਨਾ, ਪੂਰੀਆਂ ਬਣਾਉਣ ਦੀ ਸੇਵਾ ਕਰ ਰਹੀਆਂ ਬੀਬੀਆਂ। ਠੀਕ ਹੈ ਜੀ।